ਫਸਲਾਂ ਤਾਂ ਬਹੁਤ ਹੋ ਗਿਆ, ਕੋਈ ਨਹੀਂ ਬਚਿਆ।
ਕਿੰਨੀ ਫਸਲ ਸੀ ਆਪਣੀ?
ਆਪਣੀ ਤਾਂ ਪੰਜ ਭਰਾ ਹੈ, 2-2 ਕਿੱਲੇ ਆਂਦੀ ਸੀ, ਉਹ ਸਾਰੀ ਖਰਾਬ ਹੋ ਗਈ।
ਕਰਜ਼ਾ ਵਗੈਰਾ ਵੀ ਹੈਗਾ ਬਾਪੂ?
ਕਰਜ਼ਾ ਪਹਿਲਾਂ ਹੈਗਾ ਸੀ, ਉਹ ਉਤਰਦਾ ਹੀ ਨਹੀਂ। ਪਹਿਲਾਂ ਹੈਗਾ ਸੀ, 26,000 ਲਿਆ ਹੈ ਤਾਂ ਉਹ 2.5 ਲੱਖ ਹੋਇਆ ਪਿਆ।
ਇਹ ਤੋਂ ਪਹਿਲਾਂ ਵਾਲੇ ਹੜ੍ਹ ਵੀ ਵੇਖੇ ਹੋਏ ਨੇ ਤੁਸੀਂ?
ਹਾਂਜੀ, ਹਾਂਜੀ, 88 ਵਾਲਾ ਵੇਖਿਆ ਸੀ, 95 ਵਾਲਾ ਵੇਖਿਆ ਸੀ, ਆ 23 ਵਾਲਾ ਵੀ ਪਿੱਛੇ ਆਇਆ ਸੀ।
ਜਿਵੇਂ ਹੁਣ ਤਾਂ ਤੁਹਾਡੇ ਘਰਾਂ 'ਚ ਇੱਟਾਂ ਨੇ ਗੀਆਂ, ਉਦੋਂ ਦੇ 88 ਵਾਲੇ ਘਰ 'ਚ ਇੱਟਾਂ
ਕੱਚੇ ਸੀ। ਹਾਂ। ਉਦੋਂ ਕੱਚੇ ਸੀ, ਸਾਰੇ ਢਹਿ ਗਏ ਸੀ। ਬਾਅਦ ਤੇ ਫਿਰ 7-8-8 ਫੁੱਟ ਉਚਾਈ ਕੀਤੀ ਹੈ, ਤਾਂ ਜਾ ਘਰ ਪਾਏ। 88 ਵਿੱਚ ਤਾਂ 15 ਦਿਨ ਹੀ, ਬਈ 8 ਦਿਨ ਚੜ੍ਹਨ ਲੱਗਿਆ ਲਾਇਆ ਸੀ ਤੇ 8 ਦਿਨ ਹੀ ਲਹਿਣ ਲੱਗਿਆ, 15 ਦਿਨ ਪਾਣੀ ਰਿਹਾ ਸੀ। ਤੇ ਐਤਕੀ ਤਾਂ 2 ਮਹੀਨੇ ਹੋ ਗਏ ਹੌਲੀ ਹੌਲੀ।
2 ਮਹੀਨੇ ਹੋ ਗਏ ਨੇ।
ਹਾਂਜੀ। ਹੁਣ ਅਸੀਂ ਵੀ ਇਹ ਮਨ ਸੋਚਿਆ ਵੀ ਇੰਨਾ ਹੋਰ ਆ ਜਾਏਗਾ, ਇੰਨਾ ਹੋਰ ਆ ਜਾਏਗਾ। ਮਰਦੇ ਤਾਂ ਹੈ ਨਹੀਂ ਆ, ਪਾਣੀ ਨਾਲ ਤਾਂ ਮਰਦੇ ਨਹੀਂ ਹੈ। ਚਾਹ
ਸਤਿ ਸ਼੍ਰੀ ਅਕਾਲ। ਨਹੀਂ ਜੀ, ਨਹੀਂ, ਬਸ, ਬਸ। ਤੁਸੀਂ ਹਾਲੇ ਵੀ ਸਾਨੂੰ ਚਾਹ ਪੁੱਛ ਰਹੇ ਹੋ?
ਹਾਂਜੀ, ਵੀ ਘਰੇ ਆਇਆਂ ਨੂੰ ਤਾਂ ਪੁੱਛਣਾ ਹੀ ਪੈਂਦਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਫਾਜ਼ਿਲਕਾ ਮਾਤਮ ਨਗਰ ਪਿੰਡ ਦੋਨਾ ਨਾਨਕਾ 'ਚ ਅਸੀਂ ਮੌਜੂਦ ਹਾਂ ਤੇ ਅਸੀਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਵਾਂਗੇ ਵੀ ਘਰ ਦੇ ਕੀ ਹਾਲਾਤ ਨੇ। ਆਲਰੇਡੀ ਪਿੰਡ ਬਹੁਤ ਪਿਛੜਿਆ ਹੋਇਆ ਪਿੰਡ ਸੀਗਾ। ਇੱਥੇ ਪਾਣੀ ਜਿਹੜਾ ਹੈ ਹੁਣ ਤੋਂ ਇੱਕ ਦੋ ਦਿਨ ਪਹਿਲਾਂ ਲੱਥਣਾ ਸ਼ੁਰੂ ਹੋਇਆ ਹੈ। ਬਹੁਤ ਡੂੰਘਾ ਪਾਣੀ ਸੀ। ਅਸੀਂ ਵੀ ਇਹਨਾਂ ਦੇ ਘਰੇ ਕਿਸ਼ਤੀ ਰਾਹੀਂ ਆਏ ਹਾਂ ਤੇ ਮੈਂ ਬੀਬੀ ਹੋਰਾਂ ਨਾਲ ਗੱਲ ਕਰਨਾ ਚਾਹੂੰਗੀ। ਬੀਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਜੀ ਤੁਹਾਡਾ?
ਦਿਆਲੋ ਬਾਈ ਵੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
60 ਸਾਲ।
60 ਸਾਲ? ਤੁਸੀਂ ਤੇ 50 ਦੱਸ ਕੇ ਹਟੇ ਹੋਣੇ।
ਨਹੀਂ, 60 ਸਾਲ ਦੇ ਨੇ।
ਬੀਬੀ, ਜਦੋਂ ਪਾਣੀ ਆਇਆ ਤੁਸੀਂ ਉਦੋਂ ਕਿੱਥੇ ਸੀਗੇ? ਘਰਾਂ 'ਚ ਹੀ ਸੀਗੇ ਆਪਦੇ?
ਇੱਥੇ ਘਰਾਂ ਵਿੱਚ ਹੀ ਰਹੇ। ਘਰਾਂ ਵਿੱਚ ਹੀ ਰਹੇ ਸੀ। ਹੋਰ ਕਿਧਰੇ ਨਹੀਂ ਗਏ ਸੀ। ਪਾਣੀ ਕਾਫੀ ਆਇਆ ਸੀ।
ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਤਾਂ ਵਾਧੂ ਆ ਗਿਆ ਸੀ ਉਹ ਸੜਕਾਂ ਵਿੱਚ।
ਅੱਛਾ।
ਹਾਂ।
ਤੁਸੀਂ ਕਿੱਥੇ ਸੀ ਉਦੋਂ? ਮਤਲਬ ਇੱਧਰ ਬਾਹਰ ਸੀ, ਚੁਬਾਰੇ ਤੇ ਸੀ, ਕਮਰੇ 'ਚ ਸੀ?
ਇੱਥੇ ਕਮਰਿਆਂ ਤੇ ਵਿੱਚ, ਕਮਰਿਆਂ ਦੇ ਉੱਪਰ ਹੈਗੇ ਸੀ ਇੱਥੇ।
ਅੱਛਾ। ਹਾਂ। ਘਬਰਾਹਟ ਹੋਈ ਸੀ ਫਿਰ ਇੰਨਾ ਪਾਣੀ ਵੇਖ ਕੇ ਜਦੋਂ?
ਘਬਰਾਹਟ ਤਾਂ ਫਿਰ ਹੋਈ ਸੀ। ਹਾਂ, ਘਬਰਾਹਟ ਤਾਂ ਆਂਦੀ ਸੀ ਫਿਰ ਵੀ ਕੀ ਬਣੂਗਾ। ਅਜੇ ਵੀ ਹੋਰ ਪਾਣੀ ਆਇਆ ਜਾਂਦਾ ਹੈ। ਹਾਂ, ਡਰ ਤਾਂ ਫਿਰ ਆਂਦਾ ਹੀ ਹੈ। ਹੋਰ।
ਕਿਹੜਾ ਕਿਹੜਾ ਤੁਹਾਨੂੰ ਲੱਗਦਾ ਵੀ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ, ਕਿਹੜੀਆਂ ਚੀਜ਼ਾਂ ਦਾ ਨੁਕਸਾਨ ਹੋ ਚੁੱਕਿਆ ਹੋਇਆ?
ਫਸਲਾਂ ਦਾ ਜ਼ਿਆਦਾ ਹੋਇਆ ਹੈ। ਫਸਲਾਂ ਦਾ ਬਹੁਤ ਹੋ ਗਿਆ, ਕੋਈ ਨਹੀਂ ਬਚਿਆ।
ਕਿੰਨੀ ਫਸਲ ਸੀ ਆਪਣੀ?
ਆਪਣੀ ਤਾਂ ਪੰਜ ਭਰਾ ਹੈ, 2-2 ਕਿੱਲੇ ਆਂਦੀ ਸੀ, ਉਹ ਸਾਰੀ ਖਰਾਬ ਹੋ ਗਈ।
ਤੁਸੀਂ ਸ਼ੁਰੂ ਤੋਂ ਫਾਜ਼ਿਲਕਾ ਹੀ ਹੋ, ਇੱਥੇ ਹੀ ਵਸੇ ਹੋ?
ਹਾਂਜੀ ਹਾਂਜੀ, ਇੱਥੇ ਹੀ ਹੈ, ਮਹਿਤਮ ਨਗਰ ਇੱਥੇ ਹੀ ਹੈ ਸ਼ੁਰੂ ਤੋਂ ਹੀ।
ਅੱਛਾ, ਤੇ ਹੁਣ ਫਸਲਾਂ ਦੀ ਭਰਪਾਈ ਤੁਹਾਨੂੰ ਕੀ ਲੱਗਦਾ ਕਿਵੇਂ ਕਿਵੇਂ ਕਰੋਗੇ ਤੁਸੀਂ ਜਾਂ ਸਰਕਾਰਾਂ ਤੁਹਾਡੀਆਂ ਕਿੰਨੀਆਂ ਕੁ ਮਦਦ ਕਰਨਗੀਆਂ?
ਉਹ ਜਿਹੜੀ ਕੀਤੀ ਨੇ ਬਸ ਸਾਰਿਆਂ ਦੇ ਨਾਲ ਹੈ, ਹੁਣ ਮਾਲਕ ਤੋਂ ਭੱਜਿਆ ਤਾਂ ਜਾਂਦਾ ਨਹੀਂ।
ਜਦੋਂ ਇੰਨਾ ਪਾਣੀ ਵੇਖਿਆ ਸੀ ਉਦੋਂ ਜਿਵੇਂ ਘਰ 'ਚ ਬੱਚੇ ਵੀ ਹੋਣਗੇ ਹਨਾ, ਜਵਾਨ ਵੀ ਨੇ, ਦਿਲ ਘਬਰਾਇਆ, ਰੋਣ ਨਿਕਲਿਆ?
ਹਾਂਜੀ ਹਾਂਜੀ ਹਾਂਜੀ। ਰੋਣ ਕੀ, ਹੁਣ ਦਿਲ ਤਾਂ ਜੇਰਾ ਕਰਨਾ ਹੀ ਪੈਂਦਾ ਹੈ, ਕਿਉਂ ਦੁੱਖ ਸੁੱਖ ਕਾਫੀ ਵੇਖੇ ਹੋਏ ਨੇ ਤੇ ਦਿਲ ਤਾਂ ਤਕੜਾ ਕਰਨਾ ਹੀ ਪੈਂਦਾ ਹੈ।
ਇਹ ਤੋਂ ਪਹਿਲਾਂ ਵਾਲੇ ਹੜ੍ਹ ਵੀ ਵੇਖੇ ਹੋਏ ਨੇ ਤੁਸੀਂ?
ਹਾਂਜੀ ਹਾਂਜੀ, 88 ਵਾਲਾ ਵੇਖਿਆ ਸੀ, 95 ਵਾਲਾ ਵੇਖਿਆ ਸੀ, ਜਾਂ 23 ਵਾਲਾ ਵੀ ਪਿੱਛੇ ਆਇਆ ਸੀ। ਹੜ੍ਹ ਕਾਫੀ ਵੇਖੇ ਨੇ।
ਚਾਰ ਹੜ੍ਹ ਵੇਖੇ ਨੇ ਤੁਸੀਂ ਹਨਾ? ਉੱਦਾਂ ਵੀ ਜਦੋਂ ਪਾਣੀ ਵਗੈਰਾ ਉੱਦਾਂ ਵੀ ਭਰ ਜਾਵੇ ਮੀਂਹਾਂ 'ਚ, ਤੁਸੀਂ ਉਹ ਵੀ ਦੇਖਿਆ?
ਹਾਂਜੀ ਹਾਂਜੀ, ਮੇਰੀ ਹੁਣ 60-65 ਸਾਲ ਉਮਰ ਹੋ ਗਈ ਹੈ, ਕਿਉਂ ਹੁਣ 37 ਸਾਲ ਤਾਂ 88 ਵਾਲੇ ਨੂੰ ਵੀ ਹੋ ਗਏ ਪਾਣੀ ਨੂੰ।
ਜਿਵੇਂ ਹੁਣ ਤਾਂ ਤੁਹਾਡੇ ਘਰਾਂ 'ਚ ਇੱਟਾਂ ਨੇਗੀਆਂ, ਉਦੋਂ ਦੇ 88 ਵਾਲੇ ਘਰ 'ਚ ਇੱਟਾਂ ਹਾਂ।
ਉਹਦਾ ਕੱਚੇ ਸੀ। ਉਹਦਾ ਕੱਚੇ ਸੀ, ਸਾਰੇ ਢਹਿ ਗਏ ਸੀ। ਬਾਅਦ ਤੇ ਫਿਰ 7-8-8 ਫੁੱਟ ਉਚਾਈ ਕੀਤੀ ਹੈ ਤਾਂ ਜਾ ਘਰ ਪਾਏ ਵੀ ਪਾਣੀ ਆਉਂਦੇ ਨੇ। ਹੁਣ ਆਇਆ ਸਾਡਾ ਉੱਚਾ ਥਾਂ ਸੀ ਤਾਂ ਨਹੀਂ ਚੜਿਆ ਹੈ, ਜੇ ਇੱਥੇ ਆ ਜਾਂਦਾ ਤਾਂ ਫਿਰ ਬੰਨ ਵੀ ਟੁੱਟ ਜਾਂਦਾ ਸੀ।
88 ਵਿੱਚ ਜਦੋਂ ਕਿੰਨਾ ਕੁ ਚਿਰ ਪਾਣੀ ਰਿਹਾ ਸੀਗਾ, ਹੁਣ ਤੇ ਹੁਣ ਕਿੰਨਾ ਟਾਈਮ ਹੋ ਗਿਆ ਪਾਣੀ ਆਏ ਨੂੰ ਇੱਧਰ?
ਨਹੀਂ, 88 ਵਿੱਚ ਤਾਂ 15 ਦਿਨ ਹੀ ਰਿਹਾ, ਬਈ 8 ਦਿਨ ਚੜਨ ਲੱਗਿਆ ਲਾਇਆ ਸੀ ਤੇ 8 ਦਿਨ ਹੀ ਲੈਣ ਲੱਗਿਆ, 15 ਦਿਨ ਪਾਣੀ ਰਿਹਾ ਸੀ। ਤੇ ਐਤਕੀ ਤਾਂ 2 ਮਹੀਨੇ ਹੋ ਗਏ ਹੌਲੀ ਹੌਲੀ ਕਰ।
ਐਤਕੀ ਕਿੰਨੇ ਦਿਨ? 2 ਮਹੀਨੇ ਹੋ ਗਏ ਨੇ।
ਹਾਂਜੀ।
ਤੁਹਾਡੇ ਆਂਦਾ ਵੀ ਸਤਲੁਜ ਤੇ ਰਾਵੀ ਦਾ ਦੋਵਾਂ ਦਾ ਹੈ ਨਾ ਸੁਮੇਲ?
ਹਾਂ, ਹਾਂਜੀ ਹਾਂਜੀ, ਇਹ ਸਾਰਾ ਸਤਲੁਜ ਦਾ ਹੀ ਆਉਂਦਾ ਪਾਣੀ, ਘੁੰਮ ਘੁਮਾ ਤੇ ਇਹ ਸੁਲੇਮਾਨੇ ਵਾਲੇ ਹੈਡ ਤੋਂ ਹੀ ਲੰਘਦਾ ਹੈ, ਹਰੀਕਿਆ ਤੋਂ ਉੱਥੋਂ ਹੀ ਚੱਲਦਾ ਹੈ ਪਾਣੀ।
ਤੇ ਹੁਣ ਗਾਂਹ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕੀ ਕਾਰਵਾਈ ਕਰੋਗੇ? ਪਹਿਲੋਂ ਬਣਦੀ ਕਾਰਵਾਈ ਕਿਹੜੀ ਆ ਹੁਣ?
ਹੁਣ ਮਾੜੀ ਮੋਟੀ ਖੇਤੀਬਾੜੀ ਕਰਾਂਗੇ, ਹੋਰ ਕੀ।
ਕਿੰਨਾ ਚਿਰ ਲੱਗ ਜਾਊਗਾ ਜ਼ਮੀਨ ਨੂੰ ਪੱਧਰੀ ਹੋਣ ਚ, ਦੁਬਾਰੇ ਆਪਦੇ ਉਸੀ ਮੁਕਾਮ ਚ ਆਉਣ ਚ ਜਿਸ 'ਚ?
ਜਿਹਦੀ ਜ਼ਿਆਦਾ ਹੈਗੀ ਉਹਨੂੰ ਤਾਂ ਕਾਫੀ ਤਕਲੀਫ ਹੋ ਜਾਵੇਗੀ, ਜਿਹਦੀ ਥੋੜ੍ਹੀ ਹੈ ਉਹਨੂੰ ਥੋੜ੍ਹਾ ਬਸ ਮਹੀਨਾ ਮਹੀਨਾ ਤਾਂ ਲੱਗ ਹੀ ਜਾਣਾ ਹੈ।
ਕਰਜ਼ਾ ਵਗੈਰਾ ਵੀ ਹੈਗਾ ਬਾਪੂ?
ਕਰਜ਼ਾ ਪਹਿਲਾਂ ਹੈਗਾ ਸੀ, ਉਹ ਉਤਰਦਾ ਹੀ ਨਹੀਂ। ਪਹਿਲਾਂ ਹੈਗਾ ਸੀ 26,000 ਲਿਆ ਹੈ ਤੇ ਉਹ 2.5 ਲੱਖ ਹੋਇਆ ਪਿਆ।
ਅੱਛਾ।
ਉਹ ਉੱਤੋਂ ਪਾਣੀ ਆ ਗਿਆ, ਕਦੇ ਕੁਛ ਆ ਗਿਆ ਬਸ।
ਉਹ ਵੀ ਇੰਜਣ ਬੋਰ ਦਾ ਲਿਆ ਸੀ ਕਰਜ਼ਾ ਤੇ ਉਹ ਲੱਥਾ ਹੀ ਨਹੀਂ।
ਬਿਜਲੀ ਤੋਂ ਬਿਨਾਂ ਕਿਵੇਂ ਰਹਿੰਦੇ ਹੋ? ਵੀ ਇੱਥੇ ਸਵੇਰੇ 6 ਵਜੇ ਬਿਜਲੀ ਚੱਲ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਪੂਰਾ ਦਿਨ ਕਿਵੇਂ ਗੁਜ਼ਾਰਾ ਕਰਦੇ ਹੋ? ਇੰਨੀ ਗਰਮੀ ਹੈ, ਮੈਂ ਵੇਖਿਆ ਤੁਸੀਂ ਬਾਹਰ ਪਏ ਹੋ, ਕਮਰਿਆਂ 'ਚ ਤੇ ਹੈ ਨਹੀਂ ਰਹਿਣ ਨੂੰ ਥਾਂ।
ਨਹੀਂ, ਨਹੀਂ।
ਹਾਂ।
ਨਹੀਂ ਹੈਗੀ ਲਾਈਟ, ਹੈਗੀ ਨਹੀਂ ਹੁਣ। ਸ਼ਾਮ ਨੂੰ ਆਉਂਦੀ ਹੈ, ਉਹ ਵੀ 8-9 ਵਜੇ ਆਉਂਦੀ। ਤੇ ਫਿਰ ਹੁਣ ਟਾਈਮ ਪਾਸ ਤਾਂ ਫਿਰ ਕਰਨਾ ਹੀ ਪੈਂਦਾ।
ਕਿਵੇਂ ਕਰਦੇ ਹੋ?
ਹੁਣ ਪੱਖਿਆਂ ਨਾਲ, ਭਾਵੇਂ ਕਿਵੇਂ ਹੀ ਹੋਵੇ।
ਹੱਥਾਂ ਦੇ ਪੱਖੇ।
ਹਾਂ, ਹੱਥਾਂ ਤੇ ਝੱਲ ਮਾਰ ਲਈਦਾ ਪੱਖਿਆਂ ਨਾਲ।
ਬੜੇ ਲੋਕੀ ਇੱਦਾਂ ਕਹਿੰਦੇ ਨੇਗੇ ਵੀ ਹੁਣ ਫਾਜ਼ਿਲਕਾ, ਫਿਰੋਜ਼ਪੁਰ ਜ਼ਿਲ੍ਹਿਆਂ ਨੇ ਜਾਂ ਕਹਿ ਲਓ ਅੰਮ੍ਰਿਤਸਰ ਵਾਲੇ ਪਾਸੇ ਵੀ ਬਹੁਤ ਹੜ੍ਹ ਵੇਖ ਲਏ ਨੇ, ਤਾਂ ਹੁਣ ਇਹਨਾਂ ਨੂੰ ਘਬਰਾਹਟ ਵਗੈਰਾ ਇੰਨੀ ਹੁੰਦੀ ਨਹੀਂ ਗੀ।
ਹਾਂਜੀ, ਹਾਂਜੀ, ਹੁਣ ਨਹੀਂ ਹੁੰਦੀ। ਕਿਉਂ ਚਾਰ ਪੰਜ ਹੜ੍ਹ ਵੇਖ ਲਏ ਨੇ, ਤੋ ਹੁਣ ਅਸੀਂ ਵੀ ਇਹ ਮਨ ਸੋਚਿਆ ਵੀ ਇੰਨਾ ਹੋਰ ਆ ਜਾਏਗਾ, ਇੰਨਾ ਹੋਰ ਆ ਜਾਏਗਾ। ਮਰਦੇ ਤਾਂ ਹੈ ਨਹੀਂ ਹੈ, ਪਾਣੀ ਨਾਲ ਤਾਂ ਮਰਦੇ ਨਹੀਂ ਹੈ। ਪਿਛਲੀ ਖੇਰ ਤਾਂ 88 ਵਿੱਚ ਡੰਗਰ ਡੁੰਗਰ ਵੀ ਲੁੜ੍ਹ ਗਏ ਸੀ, ਐਤਕੀ ਡੰਗਰਾਂ ਨੂੰ ਸੰਭਾਲੀ ਰੱਖਾ, ਕੋਈ ਨਹੀਂ ਲੁੜ੍ਹਨ ਦਿੱਤੇ। ਕਿਉਂ ਪਾਰ ਨਾ ਪਾਏ ਪਾਣੀ ਵਿੱਚ ਤੇ ਨਾ ਲੁੜ੍ਹੇ।
ਮਨ ਉਦਾਸ ਹੁੰਦਾ ਜਦੋਂ ਅਸੀਂ, ਜਿਵੇਂ ਹੁਣ ਦੇਸ਼ ਹੈ, ਦੇਸ਼ 'ਚ ਇੱਕ ਸੂਬਾ ਹੈ ਪੰਜਾਬ, ਹੈ ਨਾ, ਉਹ ਆਪਾਂ ਆਪ ਵੋਟ ਪਾ ਪਾ ਕੇ ਸਰਕਾਰਾਂ ਚੁਣਦੇ ਹਾਂ, ਅਸੀਂ ਆਪਣੀ ਜ਼ਿੰਦਗੀ ਉਹਨਾਂ ਦੇ ਹਵਾਲੇ ਕਰਦੇ ਹਾਂ। ਤੇ ਇੱਕ ਇਤਬਾਰ ਹੁੰਦਾ ਹੈ, ਉਹ ਉਸ ਇਤਬਾਰ ਨੂੰ ਪੂਰਦੇ ਨਹੀਂ, ਉੱਤੇ ਖੜ੍ਹਦੇ ਨਹੀਂ, ਉਸ ਤੋਂ ਬਾਅਦ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ।
ਉਹ ਬਸ ਵੋਟਾਂ ਲੈਣ ਦੇ ਮਾਰੇ ਲੈ ਲੈਂਦੇ ਨੇ, ਬਾਅਦ ਤੇ ਭੁੱਲ ਜਾਂਦੇ ਨੇ।
ਤੇ ਜਦੋਂ ਕੋਈ ਕਹਿੰਦਾ ਵੀ ਅਸੀਂ ਪੰਜਾਬੀ ਸੂਬਾ ਅੱਡ ਕਰਨਾ, ਹੁਣ ਅਸੀਂ ਆਪਦਾ ਬਣਾਵਾਂਗੇ, ਉਹ ਤੁਹਾਨੂੰ ਠੀਕ ਲੱਗਦਾ?
ਨਹੀਂ, ਉਹ ਨਹੀਂ ਠੀਕ ਲੱਗਦਾ। ਅਸੀਂ ਤਾਂ ਸਰਕਾਰ ਨਾਲ ਹੀ ਚੱਲਣਾ ਹੁੰਦਾ ਹੈ, ਜਿਵੇਂ ਸਰਕਾਰ ਚੱਲੇ ਉਵੇਂ ਜਾਣਾ ਪੈਂਦਾ ਨਾਲ। ਹੁਣ ਮੁਆਵਜ਼ਾ ਉੱਤੋਂ ਸਾਡੀ ਤਾਂ ਹੁਣ ਲੱਖ ਡੇਢ ਡੇਢ ਦੀ ਫਸਲ ਨੁਕਸਾਨ ਹੋ ਗਈ। ਕੀ 5-7 ਹਜ਼ਾਰ ਦੇ ਦੇਣ ਤਾਂ ਹੁੰਦਾ ਕੀ?
ਸਰਕਾਰ ਨੇ ਕਿਹਾ 20,000 ਮੁਆਵਜ਼ਾ ਦਊਗੀ ਹਰੇਕ ਘਰ ਨੂੰ।
ਅਜੇ ਤਾਂ ਕੋਈ ਨਹੀਂ, ਉੱਤੋਂ ਜੇ ਵੱਜਿਆ ਤਾਂ ਮੁੜ ਪਤਾ ਲੱਗੂਗਾ ਵੀ ਕੀ ਸਿਸਟਮ ਵੱਜਦਾ ਹੈ। ਪਿਛਲੀ ਖੇਰ ਤਾਂ 5-5 ਹਜ਼ਾਰ ਦਿੱਤਾ ਨੇ ਬਸ। ਇਹ 5-5 ਹਜ਼ਾਰ।
ਪਿਛਲੀ ਹੜ੍ਹਾਂ 'ਚ ਕਿੰਨਾ ਦਿੱਤਾ ਸੀ? 5000 ਬਹੁਤ ਸੀਗਾ ਉਦੋਂ 5000?
ਬਹੁਤ ਕੀ ਹੈ, ਉਹਦਾ ਤਾਂ ਬੀ ਨਹੀਂ ਸਾਡਾ ਮੁੜਦਾ ਹੈ।
ਤੇ ਹੁਣ ਜਿਹੜੀ 20,000 ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਦੇਵਾਂਗੇ ਮੁਆਵਜ਼ਾ, ਉਹ ਤੁਹਾਨੂੰ ਲੱਗਦਾ ਵੀ ਤੁਹਾਨੂੰ ਬਹੁਤ ਹੋਊਗਾ ਜਾਂ ਹੋਰ ਦੀ ਲੋੜ ਹੈ?
ਬਸ ਐਵੇਂ ਅੱਖਾਂ ਦੇ ਹੰਝੂ ਪੂੰਝਣ ਨੇ, ਹੋਰ।
ਉਹ ਤਾਂ ਬੱਚਿਆਂ ਨੂੰ ਨਹੀਂ ਐਵੇਂ।
ਉਹ ਤਾਂ ਐਵੇਂ ਸਾਡਾ ਵੀ ਦਿਲ ਬਣਾਉਣ ਦੇ ਮਾਰੇ ਗੌਰਮੈਂਟਾਂ ਦੀ, ਉਹ ਦੇਵਾਂਗੇ, ਉਹ ਦੇਵਾਂਗੇ। ਬਸ ਉਹ ਲਿਖਾ ਪੜ੍ਹੀ ਵਿੱਚ ਹੀ, ਭੱਜਾ ਦੌੜਾ ਵਿੱਚ ਹੀ ਐਵੇਂ ਪੂਰੇ ਹੀ ਹੋ ਜਾਣੇ।
ਇੰਨੀ ਭੱਜ ਨੱਸ ਕਰਦਾ ਵੀ ਨਹੀਂ ਆਮ ਬੰਦਾ ਫਿਰ, ਕਿਉਂਕਿ ਹੁਣ ਜਦੋਂ ਤੁਹਾਡੇ ਘਰ ਤੇ ਮਾਰ ਪਈ ਹੋਈ ਹੈ, ਤੁਸੀਂ ਘਰ ਸਾਫ਼ ਕਰਨਾ ਹੈ, ਆਪਦੀ ਖੇਤੀ ਦੁਬਾਰੇ ਕਰਨੀ ਹੈ, ਕਿ ਤੁਸੀਂ ਉਹ 20,000 ਲੈਣ ਦੇ ਮਾਰੇ ਇੱਧਰ ਉੱਧਰ ਹੁੰਦੇ ਰਹੋਗੇ, ਹਨਾ?
ਹਾਂ, ਬਸ ਉਹ ਇੰਨਾ ਵੀ ਗੌਰਮੈਂਟ ਤਿੰਨਾਂ ਤਿੰਨ ਵਾਰੀ ਲਿਖੇਗੀ, ਮੁੜ ਪੜਤਾਲ ਕਰੇਗੀ, ਮੁੜ ਕੋਈ ਕਿਵੇਂ ਨਵਾਂ ਬਣਾਓ, ਕਿਵੇਂ ਕਿਸੇ ਦਾ ਨਾਂ ਗਲਤ ਹੋ ਗਿਆ, ਕਿਸੇ ਦਾ ਕਿਵੇਂ, ਬੜਾ ਮੁਸ਼ਕਲ ਹੀ ਹੈ।
ਤੇ ਬੀਬੀ, ਆਪਣੇ ਕੋਲ ਰਾਸ਼ਨ ਸਾਰਾ ਕੁਝ ਸਹੀ ਸਲਾਮਤ ਪਹੁੰਚ ਰਿਹਾ? ਖਾਣ ਪੀਣ ਦੀ ਕਮੀ ਤੇ ਨਹੀਂ ਕੋਈ?
ਆਉਂਦਾ ਪਿਆ ਕੋਈ।
ਪਹੁੰਚਦਾ ਪਿਆ ਹੈ, ਪਹੁੰਚਦਾ ਪਿਆ। ਸੇਵਾ ਵਾਲੇ ਦੇ ਰਹੇ ਨੇ। ਸੇਵਾ ਗੌਰਮੈਂਟ ਤਾਂ ਕੀ ਇੱਕ ਅੱਧੀ ਵਾਰੀ ਦੇਵਣ ਤੇ ਦੇਵਣ, ਨਹੀਂ ਤਾਂ ਚਲੇ ਜਾਂਦੇ ਨੇ ਉਹ ਤਾਂ।
ਚਲਾ ਜਾਂਦਾ ਫਿਰ।
ਕਿੰਨਾ ਚਿਰ ਹੋ ਗਿਆ ਰਾਸ਼ਨ ਤੁਹਾਨੂੰ ਸੰਸਥਾਵਾਂ ਤੇ ਸੇਵਾ ਵਾਲੇ ਪਹੁੰਚਦਾ ਕਰ ਰਹੇ ਨੇ? ਮਤਲਬ ਕਿੰਨਾ ਚਿਰ, ਤੁਹਾਡੇ ਘਰੇ ਰੋਟੀ ਪੱਕੀ ਨੂੰ ਕਿੰਨਾ ਟਾਈਮ ਹੋ ਗਿਆ?
ਰੋਟੀ ਪੱਕੀ ਨੂੰ ਤਾਂ ਹੁਣ ਐਵੇਂ ਕਦੇ ਘਰੇ ਬਣਾ ਲਵੀਦਾ, ਕਦੇ ਫਿਰ ਆ ਜਾਂਦੀ ਤੇ ਹਾਂ, ਲੰਗਰ ਆ ਜਾਂਦਾ।
ਲੰਗਰ ਸ਼ਾਮ ਨੂੰ ਆਉਂਦਾ ਜ਼ਿਆਦਾ, ਸਵੇਰੇ ਆ ਜੀ ਬਣਾ ਲਵੀਦਾ।
ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਹੁਣ ਕਮੀ ਹੈ ਜਾਂ ਕਿਹੜੀ ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਹੁਣ, ਜੇ ਤੁਸੀਂ ਇੱਕ ਵਾਰੀ ਦੱਸ ਦਿਓ, ਕਿਉਂਕਿ ਆਪਣੇ ਬਹੁਤ ਵੀਰ ਨੇ ਜਿਨ੍ਹਾਂ ਦੇ ਦਿਲ ਇੰਨੇ ਦਰਿਆਵਾਂ ਵਰਗੇ ਵੱਡੇ ਨੇ, ਉਹ ਮਦਦ ਕਰਨਾ ਚਾਹੁੰਦੇ ਨੇ। ਤਾਂ ਜੇ ਤੁਸੀਂ ਦੱਸ ਦਿਓ, ਕੋਈ ਭਲਾ ਮਾਨਸ ਤੁਹਾਡੀ ਵੀਡੀਓ ਵੇਖੇ, ਉਹ ਆਖੇ ਵੀ ਮੈਂ ਮਦਦ ਕਰਨਾ ਚਾਹੁੰਦਾ, ਕਿਹੜੀ ਕਿਹੜੀ ਚੀਜ਼ਾਂ ਦੀ ਤੁਹਾਨੂੰ ਹੁਣ ਲੋੜ ਹੈ?
ਸਾਨੂੰ ਪੈਸੇ ਦੀ ਲੋੜ ਹੈ, ਪੈਸੇ ਨਾਲ ਮੁੜ ਜੋ ਕੁਛ ਮਰਜ਼ੀ ਖਰੀਦ ਲਈਏ। ਬਾਕੀ ਚੀਜ਼ਾਂ ਤਾਂ ਉਹ ਕੋਈ ਰਾਹ ਵੰਡੀਆਂ ਗਈਆਂ, ਕੋਈ ਕਿਵੇਂ ਆ ਗਈ, ਕੋਈ ਕਿਵੇਂ ਆ ਗਈ, ਤੇ ਜਿਹੜਾ ਪੈਸਾ ਹੈ ਉਹ ਵਰਤਾ ਜਾਂਦਾ ਹੈ, ਦਵਾਈ ਵਜੋਂ ਵੀ ਵਰਤਾ ਜਾਂਦਾ ਹੈ ਤੇ ਉਨੇ ਵੀ ਇਲਾਜ ਵਾਂਗੂ ਵੀ ਬੰਦੇ ਦੀ ਮਦਦ ਕੀਤੀ ਜਾਂਦੀ। ਪੈਸੇ ਦੀ ਜ਼ਿਆਦਾ ਲੋੜ ਹੈ।
ਘਰੇ ਉੱਦਾਂ ਸਾਰੇ ਸੁਰੱਖਿਅਤ ਨੇ? ਬਿਮਾਰੀ ਤੇ ਨਹੀਂ ਕੋਈ ਕਿਸੇ ਨੂੰ?
ਨਹੀਂ ਕੋਈ।
ਬਿਮਾਰੀ ਤਾਂ ਇਹ ਮੈਨੂੰ ਹੈਗੀ, ਟੈਨਸ਼ਨ ਦੀ ਰਹਿੰਦੀ, ਉਹ ਕਦੇ ਦਵਾਈ ਲੈ ਆਵੀਦਾ ਫਾਜ਼ਿਲਕਾ ਵਿੱਚੋਂ, ਮਹੀਨੇ ਦੀ ਲੈ ਆਂਦੀ। ਉਹ ਬਸ ਗੋਲੀ ਲੈ ਲਵੀਦਾ, ਚੱਲ ਠੀਕ ਠਾਕ।
ਜਿਵੇਂ ਹੁਣ ਲਾਂਘਾ ਵੀ ਸਾਰਾ ਵੱਜਿਆ ਹੋਇਆ, ਪਾਣੀ ਬਹੁਤ ਹੈ, ਕਿਤੇ ਬੰਦਾ ਆ ਜਾ ਨਹੀਂ ਸਕਦਾ, ਤੇ ਫਿਰ ਘਰੇ ਰਹਿ ਕੇ ਘਰ ਹੀ ਬਹਿਣਾ, ਵੇਖਣਾ ਪਾਣੀ ਵੀ ਇਹ ਕਦੋਂ ਲੱਥੂਗਾ, ਇੱਕ ਉਮੀਦ, ਇੱਕ ਆਸ ਰੱਖਣੀ।
ਨਹੀਂ, ਪਾਣੀ ਤਾਂ ਹੁਣ ਉਮੀਦ ਉਹ ਲੱਗ ਪਈ ਵੀ ਲਹਿ ਜਾਣਾ ਹੈ, ਆਖਰ ਨੂੰ ਤਾਂ ਉਹਨੇ ਲਹਿਣਾ ਹੀ ਲਹਿਣਾ ਹੈ। ਹੁਣ ਮੀਂਹ ਵਸਦਾ ਹੈ, ਆਖਰ ਨੂੰ ਬੱਦਲ ਆਦਾ ਨੱਸ ਹੀ ਜਾਂਦਾ ਹੈ, ਇਸੇ ਤਰ੍ਹਾਂ ਪਾਣੀ ਵੀ ਆਪਦੇ ਘਰ ਚਲਾ ਜਾਏਗਾ।
ਪਿੱਛੇ ਜਿਹੇ ਪਰਸੋਂ ਖਬਰ ਆਈ ਸੀਗੀ ਵੀ ਮੀਂਹ ਹਾਲੇ ਹੋਰ ਪੈ ਸਕਦੇ ਨੇ, 3-4 ਦਿਨ ਦਾ ਅਲਰਟ ਹੈ ਤੇ ਬੰਨ੍ਹ ਵੀ ਖੋਲ੍ਹਣੇ।
ਉਹ ਨਹੀਂ ਕੁਛ ਕਹਿੰਦਾ, ਉਹ ਮੀਂਹ ਕਿੰਨਾ ਮਰਜ਼ੀ ਹੁਣ ਆ ਜਾਵੇ, ਪਾਣੀ ਜਿਹੜੀ ਹਾੜ੍ਹ ਦੀ ਮਾਰ ਹੈ ਨਾ, ਉਹ ਤਾਂ ਚਲੀ ਗਈ। ਉਹ ਤਾਂ ਫਸਲਾਂ ਬਰਬਾਦ ਹੋ ਗਈਆਂ, ਭਾਵੇਂ ਮੀਂਹ ਥੋੜ੍ਹਾ ਆਵੇ, ਭਾਵੇਂ ਘਣਾ ਆਵੇ।
ਖੌਫ ਨਹੀਂ ਰਿਹਾ ਹੁਣ?
ਹਾਂ, ਹੁਣ ਖੌਫ ਨਹੀਂ ਰਿਹਾ, ਕਿਉਂ ਬਰਬਾਦ ਹੋ ਗਈ ਫਸਲ, ਹੁਣ ਮੀਂਹ ਦਾ ਕੀ, ਓਨਾ ਨਹੀਂ ਮਾਰ ਪੈਂਦੀ।
ਠੀਕ ਹੈ, ਠੀਕ ਹੈ ਬਾਪੂ, ਠੀਕ ਹੈ ਜੀ।
ਚਾਹ ਬਣਾ ਲੈਂਦੇ।
ਨਹੀਂ ਜੀ, ਨਹੀਂ, ਬਸ, ਬਸ। ਤੁਸੀਂ ਹਾਲੇ ਵੀ ਸਾਨੂੰ ਚਾਹ ਪੁੱਛ ਰਹੇ ਹੋ?
ਹਾਂਜੀ, ਵੀ ਘਰੇ ਆਇਆਂ ਨੂੰ ਤਾਂ ਪੁੱਛਣਾ ਹੀ ਪੈਂਦਾ ਹੈ ਜੀ।
ਤੁਹਾਨੂੰ ਪਤਾ ਹੈ ਸ਼ਹਿਰਾਂ 'ਚ ਨਹੀਂ ਪੁੱਛਦੇ। ਮੈਂ ਨਾ ਕੱਲ੍ਹ ਇੱਧਰ ਫਿਰੋਜ਼ਪੁਰ ਪਿੰਡ ਸੀਗੀ ਹੈ ਬਾਪੂ, ਤੇ ਉੱਥੇ ਮੈਂ ਰਾਹ ਪੁੱਛਣਾ ਸੀ ਕਿਸੇ ਨੂੰ, ਤੇ ਮੈਨੂੰ ਉਦੋਂ ਚਾਹ ਦੀ ਤੋੜ ਲੱਗੀ ਹੋਈ ਸੀ। ਮੈਂ ਤੇ ਕੈਮਰਾ ਪਰਸਨ ਨੇ ਅਸੀਂ ਪਕੌੜੇ ਖੜੇ, ਤੇ ਆਪਾਂ ਨਾ ਕਿਸੇ ਨੂੰ ਉਹੀ ਪੁੱਛ ਲਿਆ ਵੀ ਇੱਥੇ ਚਾਹ ਪੀਣੀ ਹੈ, ਢਾਬਾ। ਕਹਿੰਦੇ ਢਾਬਾ ਤੇ ਹੈ ਨਹੀਂ, ਘਰੇ ਆ ਜਾਓ, ਘਰੇ ਪਿਆ ਦਿੰਨੇ ਆਂ। ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ। ਮੈਂ ਸ਼ਹਿਰ
ਇੰਨਾ ਟਾਈਮ ਲਾਣਾ ਤਾਂ ਆਪਾਂ ਚਾਹ ਬਣਾ ਲੈਂਦੇ।
ਮੈਂ ਸ਼ਹਿਰ 'ਚ ਹੀ ਵੱਡੀ ਹੋਈ ਹਾਂ, ਹਨਾ, ਮੈਂ ਉੱਥੇ ਹੀ ਜੰਮੀ ਹਾਂ। ਸਾਡੇ ਸ਼ਹਿਰਾਂ 'ਚ ਨਹੀਂ ਇੰਨਾ ਨਿੱਘ, ਸਾਨੂੰ ਨਹੀਂ, ਸਾਡੇ ਤਾਂ ਘਰੇ ਆਇਆਂ ਨੂੰ ਨਹੀਂ ਚਾਹ ਪੁੱਛਦੇ, ਸਾਨੂੰ ਕਿਸੇ ਨੇ ਬਾਹਰਲੇ ਨੇ ਕਿਉਂ ਪੁੱਛਣੀ ਹੈ?
ਕਿੱਥੋਂ, ਫਾਜ਼ਿਲਕਾ ਤੋਂ?
ਨਹੀਂ ਜੀ, ਮੈਂ ਜਲੰਧਰ ਦੀ ਹਾਂ।
ਹਾਂ, ਅੱਛਾ ਜੀ। ਬਹੁਤ ਵੱਡੇ ਸ਼ਹਿਰ।
ਨਹੀਂ, ਚਾਹ ਦੀ ਨਹੀਂ, ਮੈਨੂੰ ਤੁਸੀਂ ਐਂ ਦੱਸੋ ਵੀ ਜਿਹੜਾ ਪਿੰਡਾਂ 'ਚ ਨਿੱਘ ਹਾਲੇ ਵੀ ਬਰਕਰਾਰ ਹੈ, ਵੀ ਇੰਨੀ ਆਪਦਾ ਹੈ, ਹਨਾ, ਇੰਨਾ ਨੁਕਸਾਨ ਹੋਇਆ ਹੈ, ਉਦੋਂ ਵੀ ਦੂਜੇ ਦਾ ਖਿਆਲ ਰੱਖਣਾ, ਆਪ ਮਰੂ ਮਰੂ ਨਹੀਂ ਕਰਨਾ, ਸ਼ਹਿਰੀ ਨਹੀਂ ਇੰਨਾ ਕਰ ਪਾਉਂਦੇ ਨਾ, ਇੰਨਾ ਜਿਗਰਾ ਉਹਨਾਂ 'ਚ ਨਹੀਂ ਗਾ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਸਾਡਾ ਠੀਕ ਹੀ ਹੈ।
ਖੁਰਾਕਾਂ 'ਚ ਹੈ ਇਹ ਦਲੇਰੀ, ਖੁਰਾਕਾਂ 'ਚ ਹੁੰਦੀ ਹੈ, ਫਰਕ ਕਾਹਦਾ ਹੈ?
ਨਹੀਂ, ਘਰ ਦਾ ਕਿਵੇਂ ਦੁੱਧ ਹੋ ਗਿਆ ਘਰ ਦਾ, ਘਰ ਦੀ ਰੋਟੀ ਹੋ ਗਈ, ਬਸ ਇਸ ਤਰ੍ਹਾਂ ਨਾ। ਮੁੱਲ ਦੀ ਰੋਟੀ ਫਿਰ ਔਖੀ ਹੋ ਜਾਂਦੀ ਹੈ। ਘਰ ਦੀ ਮੁੜ ਦੋ ਖਾ ਲਈਆਂ, ਤਿੰਨ ਖਾ ਲਈਆਂ, ਖਰਾਬ ਨਹੀਂ ਕਰਦੀ। ਘਰ ਦੀ ਸਹੀ ਰੋਟੀ ਰਹਿੰਦੀ। ਕਿਉਂ ਆਟੇ ਵਿੱਚ ਵੀ ਸਾਰਾ ਸਫਾਈ ਹੋਣੀ ਹੈ, ਦਾਣਿਆਂ ਵਿੱਚ ਵੀ ਚੱਕੀ ਤੇ ਪਿਹਾ ਤੇ ਲਿਆਣਾ, ਫਿਰ ਆਪ ਪਕਾਉਣਾ, ਬੜੀ ਹੈ।
ਤੁਸੀਂ ਵੀ ਝੋਨਾ ਬੀਜਿਆ ਸੀ?
ਹਾਂਜੀ, ਬੀਜਿਆ ਸੀ।
ਤੇ ਹੁਣ ਝੋਨਾ ਤੇ ਨਹੀਂ ਬੀਜ ਸਕਦੇ, ਕਿੰਨਾ ਚਿਰ ਝੋਨਾ ਨਹੀਂ ਬੀਜ ਸਕਦੇ?
ਝੋਨਾ ਤਾਂ ਸਾਲ ਬਾਅਦ ਹੀ ਆਉਂਦਾ ਹੈ, ਬਾਕੀ ਕਣਕ ਬੀਜੀਵੇ ਦੀ, ਉਹ ਵੀ ਬੜੀ ਲੇਟ ਬੀਜੀਵੇ ਦੀ, ਕਿਉਂ ਪੱਧਰ ਪੈਲੀਆਂ ਕਰਾਂ ਦੇ ਫਿਰ ਬੀਜੀਵੇ ਦੀ।
ਜਦੋਂ ਕਣਕ ਦੀ ਵੀ ਵਾਢੀ ਦਾ ਵਕਤ ਆਉਂਦਾ ਨਾ, ਉਦੋਂ ਵਿਸਾਖੀ ਦੇ ਲਾਗੇ ਮੀਂਹ ਬੜੇ ਪੈ ਜਾਂਦੇ ਨੇ। ਕਿਸਾਨ ਬੰਦੇ ਨੂੰ ਨੁਕਸਾਨ ਹਰੇਕ ਮੌਸਮ 'ਚ, ਹਰੇਕ ਰੁੱਤ 'ਚ ਹੁੰਦਾ ਹੀ ਹੁੰਦਾ।
ਉਹ ਤਾਂ ਹੁੰਦਾ ਹੀ ਹੁੰਦਾ ਹੈ। ਪਰ ਇੰਨਾ ਵੀ ਮੁੜ ਰਹਿਣਾ ਪੈਂਦਾ ਹੈ ਆਵਦੀ ਜਾਇਦਾਦ ਤੇ, ਹੁਣ ਕੀ ਕਰੀਏ, ਕਿੱਧਰ ਜਾਈਏ, ਜਾਣਾ ਵੀ ਨਹੀਂ ਪੈਂਦਾ।
ਘਰ ਥੋੜ੍ਹਾ ਸੁੱਟੇ ਦੇ ਨੇ, ਘਰ ਤੇ ਇੱਥੇ ਹੀ ਹੁੰਦੇ ਨੇ, ਘਰਾਂ ਵਿੱਚ ਤੇ ਰਹਿਣਾ ਪੈਂਦਾ।
ਔਰਤਾਂ ਦੀ, ਘਰ ਦੀਆਂ ਔਰਤਾਂ ਦੀਆਂ ਸਿਹਤ ਠੀਕ ਹੈ?
ਹਾਂ ਜੀ।
ਸਿਹਤ ਠੀਕ ਹੀ। ਉਹ ਹੁਣ 12-12 ਪੜ੍ਹੀਆਂ ਫਿਰਦੀਆਂ ਨੇ ਤਿੰਨ ਗੁੱਡੀਆਂ।
ਅੱਛਾ, ਪੜ੍ਹਾਇਆ ਤੁਸੀਂ, ਹੈਂ?
ਹਾਂਜੀ, ਹਾਂਜੀ, ਹਾਂਜੀ।
ਤੁਹਾਡੀਆਂ ਆਪਦੀਆਂ ਧੀਆਂ ਨੇ ਤਿੰਨੋਂ?
ਉਹ ਮੇਰੇ ਭਰਾ ਦੀਆਂ ਨੇ।
ਅੱਛਾ।
ਅੱਛਾ, ਉਹਨਾਂ ਦੀ ਮਾਤਾ ਖੜੀ।
ਠੀਕ ਹੈ, ਠੀਕ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੀਬੀ।